ਸਰਕਾਰ ਜਿਹੜੀ ਕਹਿੰਦੀ ਹੈ ਸਾਡੇ ਕੋਲੇ ਖਜ਼ਾਨਾ ਭਰਿਆ, ਸਾਡੇ ਕੋਲੇ ਪੈਸੇ ਦੀ ਘਾਟ ਨਹੀਂ, ਤਾਂ ਵੀਰੋ ਸਰਕਾਰ ਨੇ ਇੱਕ ਵੱਖਰਾ ਆਪਣਾ ਜਿਹੜਾ ਲੋਕਾਂ ਤੋਂ ਪੈਸੇ ਇਕੱਠੇ ਕਰਨ ਲਈ ਆਪਣਾ ਨੰਬਰ ਦਿੱਤਾ ਹੈ, ਆਪਣਾ ਖਾਤਾ ਦਿੱਤਾ ਹੈ ਕਿ ਸਾਡੇ ਇਸ ਖਾਤੇ ਦੇ ਵਿੱਚ ਲੋਕਾਂ ਦੀ ਰਾਹਤ ਲਈ, ਹੜ੍ਹ ਪੀੜਤਾਂ ਦੀ ਮਦਦ ਲਈ ਸਾਨੂੰ ਇਸ ਖਾਤੇ ਦੇ ਵਿੱਚ ਪੈਸੇ ਪਾਓ। ਭਰਾਵੋ, ਜੇਕਰ ਇਮਾਨਦਾਰ ਸਰਕਾਰ ਹੋਵੇ, ਸੀਐਮ ਸਾਡਾ ਇਮਾਨਦਾਰ ਹੋਵੇ, ਤਾਂ ਸੀਐਮ ਖਾਤਾ ਜਿਹੜਾ ਰਾਹਤ ਫੰਡ ਸੀਐਮ ਦੇ ਖਾਤੇ ਦੇ ਵਿੱਚ ਪਹਿਲਾਂ ਵੀ ਪਿਆ ਤੇ ਫਿਰ ਉਸ ਖਾਤੇ ਦੇ ਵਿੱਚ ਪੈ ਸਕਦਾ ਸੀ। ਕਿਉਂ ਕਿਉਂ ਇਹਨਾਂ ਨੂੰ ਇਹ ਲੋੜ ਪਈ ਕਿ ਉਸ ਖਾਤੇ ਦੀ ਭਾਈ ਸਾਹਿਬ ਜੀ ਜਾਂਚ ਹੋ ਸਕਦੀ ਹੈ, ਉਸ ਖਾਤੇ ਦੀ ਪੜਤਾਲ ਹੋ ਸਕਦੀ ਹੈ, ਤੇ ਜਿਹੜੇ ਇਹਨਾਂ ਨੇ ਵੱਖਰਾ ਖਾਤਾ ਦਿੱਤਾ ਉਹਦੀ ਜਾਂਚ ਨਹੀਂ ਹੋਣੀ, ਉਹਦੀ ਪੜਤਾਲ ਨਹੀਂ ਹੋਣੀ? ਤੇ ਫਿਰ ਇਹਨਾਂ ਦੀ ਪਾਰਟੀ ਨੇ ਉਹ ਪੈਸਾ ਮਨ ਮਰਜ਼ੀ ਦੇ ਨਾਲ ਖਰਚਣਾ, ਕਿੱਥੇ ਖਰਚਣਾ? ਤਾਂ ਇਹ ਚੌਕੀ ਪੱਕਾ ਤੁਸੀਂ ਮੰਨਦੇ ਹੋ ਕਿ ਤੁਹਾਡੇ ਖਿਲਾਫ ਪਰਚੇ ਦਰਜ ਕਰਨੇ ਨਾ ਤੇ ਤੁਹਾਡੇ ਕੋਲੋਂ ਵੱਡਾ ਜਿਹੜਾ ਪੈਸਾ ਜਿਹੜਾ ਜੁਰਮਾਨੇ ਦੇ ਰੂਪ ਵਿੱਚ ਇਕੱਠਾ ਕਰਨਾ। ਇਸ ਕਰਕੇ ਜਿਹੜੀਆਂ ਸਾਡੇ ਬੇਲਣ ਭਾਵੇਂ ਕਿਸੇ ਕਿਸਾਨ ਕੋਲੇ ਹੋਵੇ ਤੇ ਉਹ ਬੇਲਣਾ ਤੇ ਇਹਨਾਂ ਨੇ ਦਾਬ ਨਹੀਂ ਦੇਣੀ ਕਿ ਤੁਸੀਂ ਬਾਹਰ ਨਹੀਂ ਜਾਣਾ, ਤੁਸੀਂ ਸਾਡੇ ਬਠਿੰਡੇ ਦੇ ਵਿੱਚ ਆ ਜਿਹੜੀਆਂ ਗੱਠਾਂ ਬਣਾਉਣੀਆਂ ਨਾ, ਕਿਉਂਕਿ ਜੇਕਰ ਕਿਸਾਨੋਂ ਬੇਲਣ ਮਿਲ ਗਏ ਤੁਹਾਨੂੰ, ਤੁਸੀਂ ਅੱਗ ਨਹੀਂ ਲਾਉਣੀ, ਤੁਸੀਂ ਅੱਗ ਲਾਉਣੀ ਹੈ ਮਜਬੂਰੀ ਬਸ। ਤੇ।